ਜ਼ਮੀਨ ਤੇ ਕਹਿੰਦੇ ਹਨ ਕਿ ਲਕੀਰ ਨੂੰ ਵਾਹ ਦਈਏ ਤਾਂ ਖੁਸ਼ੀ ਕੋਈ ਨਹੀਂ, ਮਿਟ ਗਈ ਤਾਂ ਗਮੀ ਕੋਈ ਨਹੀਂ। ਤੇ ਬਾਤਨ ਫਕੀਰੀ ਜਾਹ ਅਮੀਰੀ, ਉਹ ਕਹਿਣ ਲੱਗਾ ਮੈਂ ਇੱਕ ਸ਼ਸਤਰ ਕਿਉਂ ਪਾਏ? ਜੇ ਦੋ ਸ਼ਬਦ ਕਹੇ, ਕਹਿਣ ਲੱਗੇ ਮਜਲੂਮ ਦੀ ਰੱਖਿਆ ਜਰਵਾਣੇ ਦੀ ਭੱਖਿਆ। ਤੇ ਆਪਾਂ ਗੱਲ ਕਰ ਰਹੇ ਹਾਂ ਦੇਗ ਤੇਗ ਫਤਿਹ। ਮਜਲੂਮ ਦੀ ਰਾਖੀ ਲਈ ਤੇ ਜਰਵਾਣਾ ਕੋਈ ਚੜ੍ਹ ਕੇ ਆਵੇ ਤੇ ਉਸ ਨੂੰ ਖੁਰਾਕ ਦੀ ਤੇਗ ਦੀ ਤਿਆਰੀ ਕੀਤੀ। ਸਿੱਖ ਦਾ ਇੱਕ ਕਿਰਦਾਰ ਹੋਵੇ ਕਿ ਖਾਲਸਾ ਜਿੱਥੇ ਬੈਠੇ ਉਸ ਦੇ ਘਰ ਅੰਦਰ ਲੋੜਵੰਦ ਕੋਈ ਆਵੇ ਤੇ ਦੇਗ ਵੀ ਮਿਲੇ ਤੇ ਖਾਲਸੇ ਦੇ ਕੋਲ ਤੇਗ ਵੀ ਹੋਵੇ। ਤੇ ਨਿਹਾਲ ਸਿੰਘ ਕੇਸਰੀ ਲਾਹੌਰ ਹੋਏ ਹਨ ਇੱਕ ਸੰਤ, ਉਹਨਾਂ ਨੇ ਖਾਲਸੇ ਦੀ ਜਦੋਂ ਦੇਗ ਤੇ ਤੇਗ ਦੀ ਗੱਲ ਕੀਤੀ ਤੇ ਉਹਨਾਂ ਨੇ ਬੜਾ ਸੋਹਣਾ ਇੱਕ ਕਵਿਤ ਕਿਹਾ ਸੀ, ਜਿਸ ਦਾ ਭਾਵ ਸੀ ਤੇਰੇ ਘਰ ਵਿੱਚ ਦੇਗ ਵੀ ਚੱਲਦੀ ਰਹੇ ਤੇ ਤੇਗ ਵੀ ਚੱਲਦੀ ਰਹੇ। ਵਾਹਿਗੁਰੂ ਮਿਹਰ ਕਰੇ ਤੇਰੀਆਂ ਦੋਨੋਂ ਚੀਜ਼ਾਂ ਵਿੱਚ ਤੈਨੂੰ ਕਾਮਯਾਬੀ ਮਿਲੇ। ਕਹਿਣ ਲੱਗੇ ਖਾਲਸਾ ਤੈਨੂੰ ਵਾਹਿਗੁਰੂ ਚਿਤਾਵੇ, ਚਿੱਤ ਆਉਣ ਕਰਕੇ ਤੈਨੂੰ ਸਾਰੇ ਸੁੱਖ ਮਿਲਣ। ਸੁੱਖਾਂ ਵਿੱਚ ਜਿੱਥੇ ਤੂੰ ਰਹੇ ਉੱਥੇ ਤੇਰੀ ਰੱਖਿਆ ਹੋਵੇ, ਜਿੱਥੇ ਤੇਰੀ ਰੱਖਿਆ ਹੋਵੇ ਉੱਥੇ ਦੂਜੇ ਦੀ ਵੀ ਤੂੰ ਰੱਖਿਆ ਕਰ ਸਕੇ। ਫਿਰ ਤੇਰੇ ਘਰ ਦੇ ਅੰਦਰ ਦੇਗ ਤੇ ਤੇਗ ਫਤਿਹ ਹੋਵੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਸਾਨੂੰ ਦੇਗ ਤੇ ਤੇਗ ਦੀ ਦੋਨਾਂ ਦੀ ਸਮਝ ਪੈ ਜਾਏ। ਦੇਗ ਦਾ ਅਰਥ ਹੈ ਕਿ ਖਾਲਸੇ ਕੋਲ ਕਿਸੇ ਚੀਜ਼ ਦਾ ਤੋਟਾ ਨਾ ਰਹੇ, ਤੇ ਤੇਗ ਦਾ ਅਰਥ ਹੈ ਤੇਰੇ ਕੋਲ ਬਲ ਵੀ ਇੰਨਾ ਹੋਵੇ ਕਿ ਤੇਰੇ ਘਰ ਵਿੱਚ ਆਏ ਹੋਏ ਨੂੰ ਸ਼ਰਨ ਵੀ ਮਿਲ ਸਕੇ, ਉਸ ਨੂੰ ਥਾਂ ਵੀ ਮਿਲ ਸਕੇ। ਜਿਹੜਾ ਦੇਗ ਤੇ ਤੇਗ ਦੀ ਫਤਿਹ ਪਾਵੇਗਾ, ਸੱਚ ਜਾਣੋ ਸੰਸਾਰ ਵਿੱਚ ਹਰ ਥਾਂ ਤੇ ਫਤਿਹ ਹੋਵੇਗੀ। ਤੇ ਅੱਗੇ ਬਚਨ ਆਉਂਦਾ ਬਿਰਦ ਕੀ ਪੈਜ।
ਬਿਰਦ ਅਤੇ ਪੈਜ ਦੀ ਸ਼ਬਦੋ ਦੀ ਵਰਤੋਂ ਹਜ਼ੂਰ ਨੇ ਕਈ ਵਾਰੀ ਬਾਣੀ ਵਿੱਚ ਵੀ ਕੀਤੀ ਹੈ। ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਬਿਰਦ ਦੀ ਪੈਜ ਤੇ ਸੁਖੈਨ ਤਰੀਕੇ ਨਾਲ ਸਮਝਾਉਣ ਵਾਲੇ ਵਿਦਵਾਨਾਂ ਨੇ ਸ਼ਬਦ ਕਹਿ ਦਿੱਤੇ ਕਿ ਹੇ ਮੇਰੇ ਮਾਲਕ ਜੀ, ਖਾਲਸਾ ਤੇਰੇ ਚਰਨਾਂ ਵਿੱਚ ਇੱਕ ਅਰਦਾਸ ਕਰਦਾ ਹੈ ਕਿ ਤੁਸੀਂ ਕਿਰਪਾ ਕਰਕੇ ਬਿਰਦ ਦੀ ਪੈਜ ਰੱਖਿਆ ਜੇ ਕਰੋ। ਬਿਰਦ ਦਾ ਆਖਰੀ ਅਰਥ ਕਰਾਂਗੇ ਮੁੱਢ ਕਮੀਦਾ ਦਾ ਸੁਭਾਅ, ਤੇ ਪੈਜ ਦਾ ਅਰਥ ਕਰਾਂਗੇ ਇੱਜ਼ਤ। ਦੇਖੋ, ਪ੍ਰਮਾਤਮਾ ਦਾ ਵੀ ਬਿਰਦ ਹੈ ਤੇ ਗੁਰੂ ਦਾ ਵੀ ਬਿਰਦ ਹੈ, ਤੇ ਜਿਹੜਾ ਖਾਲਸਾ ਅਰਦਾਸ ਕਰਦਾ ਹੈ ਉਸ ਦਾ ਵੀ ਬਿਰਦ ਹੈ। ਖਾਲਸਾ ਕਹਿੰਦਾ ਹੈ ਕਿ ਜਿਹੜਾ ਮੇਰਾ ਸੁਭਾਅ ਹੈ, ਤੂੰ ਮਿਹਰ ਕਰੀਂ ਕਿ ਮੇਰੇ ਬਿਰਦ ਦੀ ਪੈਜ ਰਹਿ ਜਾਏ। ਪ੍ਰਮਾਤਮਾ ਦਾ ਬਿਰਦ ਕੀ ਹੈ? ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਬਿਰਦ ਇਹ ਹੈ ਕਿ ਉਸ ਨੇ ਜੋ ਕੁਝ ਵੀ ਪੈਦਾ ਕੀਤਾ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ ਆਪਣੇ ਸੁਭਾਅ ਦੇ ਮੁਤਾਬਕ ਹਰ ਇੱਕ ਨੂੰ ਰਿਜ਼ਕ ਪਿਆ ਦਿੰਦਾ ਹੈ। ਤੇ ਦੂਜਾ ਉਸ ਦਾ ਬਿਰਦ ਹੈ ਕਿ ਕੇਵਲ ਉਹ ਰੋਜੀ ਨਹੀਂ ਦਿੰਦਾ। ਸੱਚ ਜਾਣਨਾ ਪ੍ਰਮਾਤਮਾ ਦਾ ਅਗਲਾ ਬਿਰਦ ਹੈ, ਉਹ ਭਗਤੀ ਵਾਲਿਆਂ ਨੂੰ ਵੀ ਸਤਿਕਾਰ ਦਿੰਦਾ ਹੈ। ਤੇ ਤੀਜਾ ਉਸ ਦਾ ਬਿਰਦ ਹੈ, ਰੱਬ ਉਹਨਾਂ ਨੂੰ ਵੀ ਬਖਸ਼ ਦਿੰਦਾ ਹੈ ਜਿਹੜੇ ਉਸ ਦੇ ਵਿਰੋਧ ਵਿੱਚ ਬੋਲਦੇ ਹਨ। ਪਾਪੀਆਂ, ਕੁਕਰਮੀਆਂ ਤੇ ਇਨਲਾਕ ਤੋਂ ਡਿੱਗੇ ਹੋਏ ਨੂੰ, ਜਿਨ੍ਹਾਂ ਨੂੰ ਸਮਾਜ ਨੇ ਪ੍ਰਵਾਨ ਨਹੀਂ ਕੀਤਾ, ਰੱਬ ਦਾ ਬਿਰਦ ਹੈ ਉਹਨਾਂ ਨੂੰ ਵੀ ਆਪਣੇ ਘਰ ਵਿੱਚ ਥਾਂ ਦਿੰਦਾ ਹੈ। ਬੱਚੇ ਦਾ ਜਨਮ ਬਾਅਦ ਵਿੱਚ ਹੁੰਦਾ ਹੈ ਤੇ ਮਾਂ ਦਾ ਦੁੱਧ ਪਰਮਾਤਮਾ ਨੇ ਪਹਿਲਾਂ ਪੈਦਾ ਕਰ ਦਿੱਤਾ। ਇਹ ਨਾ ਸਮਝਿਓ ਕਿ ਬਿਰਦ ਦਾ ਮਤਲਬ ਬੰਦੇ ਦੀ ਰੋਜੀ ਦੇਣਾ ਹੈ ਬੰਦੇ ਨੂੰ। ਕਹਿਣ ਲੱਗੇ ਰੱਬ ਦਾ ਸੁਭਾਅ ਇਹ ਹੈ, ਜਿਹੜੇ ਦਿਨ ਰਾਤ ਉਸ ਨੂੰ ਗਾਲਾਂ ਪਏ ਕੱਢਦੇ ਹਨ, ਮੰਦੇ ਬੋਲ ਬੋਲਦੇ ਹਨ, ਉਹ ਰੋਜੀ ਉਹਨਾਂ ਨੂੰ ਵੀ ਦੇਈ ਜਾਂਦਾ ਹੈ। ਤੇ ਸ਼ਬਦ ਵਰਤਿਆ ਸਾਹਿਬ ਕਹਿਣ ਲੱਗੇ, ਪਹਿਲੋਂ ਦੇਤਾ ਰਿਜ਼ਕ ਸਮਾਹਾ, ਪਿੱਛੋਂ ਦੇਤਾ ਜੰਤ ਉਪਾਹਾ।
ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਆਸਾ ਦਾ ਸ਼ਬਦ ਹੈ, ਉਸ ਸ਼ਬਦ ਦੇ ਉਦਾਹਰਨ ਕਰਤਾ ਹਨ ਭਗਤ ਧੰਨਾ ਜੀ। ਉਹਨਾਂ ਨੇ ਸ਼ਬਦ ਵਰਤੇ ਹਨ ਕਿ ਹੇ ਪ੍ਰਮਾਤਮਾ, ਤੇਰਾ ਇੱਕ ਸੁਭਾਅ ਹੈ, ਮਨੁੱਖ ਇਹ ਨਾ ਸਮਝੇ ਕਿ ਸਾਨੂੰ ਮਾਂ-ਬਾਪ ਪਾਲਦੇ ਪਏ ਹਨ। ਤੇਰੇ ਤੋਂ ਬਿਨਾਂ ਮਾਂ ਵੀ ਨਹੀਂ ਪਾਲ ਸਕਦੀ ਤੇ ਪਿਓ ਵੀ ਨਹੀਂ ਪਾਲ ਸਕਦਾ, ਜੇ ਵਿੱਚ ਤੂੰ ਨਾ ਹੋਇਆ। ਤੇ ਦੂਜਾ ਬਚਨ ਕੀਤਾ, ਕੇਵਲ ਮਨੁੱਖ ਬੱਚੇ ਨੂੰ ਨਹੀਂ, ਕਹਿਣ ਲੱਗੇ ਪਾਣੀ ਵਿੱਚ ਰਹਿਣ ਵਾਲੀ ਇੱਕ ਕੱਛੂ ਕੁੰਮੀ ਹੈ, ਉਹ ਆਪਣੇ ਆਂਡੇ ਬਾਹਰ ਦਿੰਦੀ ਹੈ, ਆਪ ਪਾਣੀ ਵਿੱਚ ਬੈਠੀ ਹੈ। ਮਨੁੱਖ ਦੇ ਬੱਚੇ ਨੂੰ ਤਾਂ ਮਾਂ ਦੇ ਉਦਰ ਵਿੱਚ ਰੋਟੀ ਦੇ ਕੇ ਪਾਲਦਾ ਹੈ, ਜਦੋਂ ਉਹ ਕੱਛੂ ਕੁੰਮੀ ਦੇ ਆਂਡੇ ਬਾਹਰ ਹੋਣ ਤੇ ਉਸ ਦੇ ਧਿਆਨ ਨੂੰ ਤੂੰ ਇੰਨੀ ਖੁਰਾਕ ਦੇ ਦਿੰਦੀ ਹੈ ਕਿ ਧਿਆਨ ਨਾਲ ਹੀ ਆਂਡੇ ਵਿੱਚ ਆਪਣੇ ਬੱਚੇ ਨੂੰ ਰੋਜੀ ਦਿੰਦੀ ਪਈ ਹੈ। ਤੇ ਅਸਲ ਵਿੱਚ ਕੱਛੂ ਕੁੰਮੀ ਨਹੀਂ, ਉਸ ਦੇ ਧਿਆਨ ਵਿੱਚ ਤੇਰਾ ਬਿਰਦ ਵਸਦਾ ਪਿਆ ਹੈ। ਤੇ ਅਗਲਾ ਵਚਨ ਕੀਤਾ, ਕੇਵਲ ਮਨੁੱਖ ਨਹੀਂ, ਕੇਵਲ ਪਾਣੀ ਵਿੱਚ ਰਹਿਣ ਵਾਲੇ ਜੀਵ ਨਹੀਂ, ਇੱਥੋਂ ਤੱਕ ਕਿ ਜਿਹੜੇ ਪੱਥਰ ਬਿਲਕੁਲ ਚਾਰ ਚੁਫੇਰਿਓਂ ਬੰਦ ਹਨ, ਉਸ ਦੇ ਵਿੱਚ ਵੀ ਇੱਕ ਕੀੜਾ ਬੈਠਾ ਹੈ। ਮਨੁੱਖ ਕਹੇਗਾ ਕੱਛੂ ਕੁੰਮੀ ਤਾਂ ਪਾਣੀ ਤੋਂ ਬਾਹਰ ਵੀ ਆਉਂਦੀ ਹੈ, ਮਨੁੱਖ ਦੇ ਬੱਚੇ ਨੂੰ ਰੋਟੀ ਮਾਂ ਰਾਹੀਂ ਮਿਲਦੀ ਹੈ, ਪਰੰਤੂ ਪੱਥਰ ਦੇ ਕੀੜੇ ਵਿੱਚ ਕੋਈ ਰਿਜ਼ਕ ਪਹੁੰਚਾਉਣ ਵਾਲਾ ਵਸੀਲਾ ਨਹੀਂ, ਪੱਥਰ ਦੇ ਵਿੱਚ ਜੰਮੇ ਹੋਏ ਕੀੜੇ ਨੂੰ ਵੀ ਤੂੰ ਰਿਜ਼ਕ ਪਿਆ ਦਿੰਦਾ ਹੈ। ਕਿੱਡਾ ਵੱਡਾ ਮਾਲਕ ਹੈ ਤੂੰ। ਤੇ ਪਿਆਰਿਓ, ਪੱਥਰਾਂ ਵਿੱਚ ਰਿਜ਼ਕ ਦੇਣ ਵਾਲਿਆ ਆਪਣੇ ਬਿਰਦ ਦੀ ਪੈਜ ਰੱਖੀ। ਤੇ ਆਪਾਂ ਰੋਜ਼ ਰਹਿਰਾਸ ਸਾਹਿਬ ਵਿੱਚ ਬਚਨ ਪੜ੍ਹਦੇ ਹਾਂ, ਕੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਰੇ ਚਿਤ ਚੇਤਸ ਕੀ ਦਿਆਲ ਦਮੋਦਰ, ਬਿਵੈ ਨ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ, ਕੋ ਕਰਤਾ ਕਰੇ ਸੋ ਹੋਈ। ਮਨਾ ਤੂੰ ਕਿਉਂ ਡਰੀ ਜਾਂਦਾ ਹੈ? ਰੱਬ ਨੇ ਆਪਣੇ ਬਿਰਦ ਦੀ ਪੈਜ ਰੱਖਣੀ ਹੈ।
ਤੈਨੂੰ ਰੋਜੀ ਜ਼ਰੂਰ ਦੇਗਾ। ਕਦੀ ਕਲਗੀਧਰ ਨੂੰ ਪੁੱਛੋ, ਕਹਿਣ ਲੱਗੇ ਅਸੀਂ ਕਿਸੇ ਨੂੰ ਕੀ ਸੰਭਾਲੀਏ, ਸਾਡਾ ਆਪਣਾ ਸਵਾਰਥ ਹੀ ਪਿੱਛੇ ਕੰਮ ਕਰਦਾ ਹੈ। ਜੇ ਮੈਂ ਦੋ ਪੈਸੇ ਗੁਰੂ ਦੀ ਗੋਲਕ ਵਿੱਚ ਪਾਵਾਂਗਾ ਤੇ ਕਰੋੜਾਂ ਵਿੱਚੋਂ ਇੱਕ ਅੱਧਾ ਹੋਵੇਗਾ ਜਿਹੜਾ ਕੇਵਲ ਭੇਟਾ ਕਰਨ ਆਉਂਦਾ ਹੈ। ਨਹੀਂ ਤਾਂ ਕਹਿੰਦੇ ਹਨ ਕਿ ਇੱਕ ਦਿੱਤਾ ਹੈ ਤੇ ਸੁਣੀਦਾ ਹੈ ਕਿ ਤੈਨੂੰ ਇੱਕ ਦੇ ਦਈਏ ਤਾਂ ਇਸ ਦੇ ਬਦਲੇ ਤੂੰ 1000 ਦਿੰਦਾ ਹੈ। ਇਸ ਦਾ ਮਤਲਬ ਸ਼ੁਕਰ ਨਹੀਂ, ਮੈਂ ਆਪਣੇ ਸਵਾਰਥ ਨੂੰ ਤੈਨੂੰ ਮੱਥਾ ਟੇਕਦਾ ਪਿਆ ਹਾਂ। ਗੁਰੂ ਕਲਗੀਧਰ ਹਜੂਰ ਕਹਿੰਦੇ ਹਨ ਕਿ ਨਾ ਤੈਨੂੰ ਕਾਮ ਛੂੰਹਦਾ ਹੈ, ਨਾ ਤੈਨੂੰ ਕ੍ਰੋਧ ਛੂੰਹਦਾ ਹੈ, ਨਾ ਤੈਨੂੰ ਤਮਾ ਹੈ ਕਿ ਤੂੰ ਇੰਨੇ ਜੀਵਾਂ ਨੂੰ ਰੋਜੀ ਦਿੰਦਾ ਹੈ। ਤੇਰੀ ਉਹ ਜੈਕਾਰ ਕਰਨ, ਜੇ ਨਾ ਵੀ ਕਰਨ ਤਾਂ ਤੇਰਾ ਸੁਭਾਅ ਹੈ ਕਿ ਤੂੰ ਰੋਜੀ ਦੇਈ ਜਾ ਰਿਹਾ ਹੈ। ਕਹਿਣ ਲੱਗੇ ਕਾਮ ਨਾ ਕ੍ਰੋਧ ਨਾ ਲੋਭ ਮੋਹ, ਨਾ ਰੋਗ ਨਾ ਸੋਗ ਨਾ ਭੋਗ ਨਾ ਹੈ ਭੈ। ਦੇਹ ਵਿਹੀਨ ਸਨੇਹ ਸਭੋ ਤਨ ਨੇਹ ਬਿਰਕਤ ਅਗੇ ਅਸ਼ੇ ਹੈ। ਜਾਨ ਕੋ ਦੇਤ ਅਜਾਨ ਕੋ ਦੇਤ। ਇੱਥੇ ਜਾਨ ਤੋਂ ਦੇਤ ਦਾ ਅਰਥ ਹੈ ਜਿਹੜੇ ਗਿਆਨੀ ਹਨ, ਜਿਹੜੇ ਜਾਣਕਾਰ ਹਨ, ਉਹਨਾਂ ਦੇ ਦਿਮਾਗ ਵਿੱਚ ਰੱਬ ਦਾ ਬੜਾ ਗਿਆਨ ਪ੍ਰਗਟ ਕਰ ਦਿੱਤਾ ਹੈ। ਕੋਈ ਲਿਖਾਰੀ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਗਿਆਨੀ ਹੈ, ਕੋਈ ਕੀਰਤਨੀਏ ਹਨ, ਕੋਈ ਲਿਖਾਰੀ ਹੈ, ਕੇਵਲ ਤੂੰ ਜਾਣਕਾਰੀ ਰੱਖਣ ਵਾਲਿਆਂ ਨੂੰ ਰੋਟੀ ਨਹੀਂ ਦਿੰਦਾ। ਤੇਰਾ ਤਾਂ ਬਿਰਦ ਹੈ ਇਹ ਹੈ ਕਿ ਜਿਸ ਨੂੰ ਤੂੰ ਅੱਖਰ ਵੀ ਨਹੀਂ ਆਉਂਦਾ, ਜਿਸ ਨੂੰ ਕੋਈ ਗਿਆਨ ਵੀ ਨਹੀਂ, ਰੋਟੀ ਖਾਣ ਦੀ ਜਾਂਚ ਤੂੰ ਉਸ ਨੂੰ ਵੀ ਦਿੱਤੀ ਹੈ। ਇਹ ਤੇਰਾ ਬਿਰਦ ਹੈ। ਕਿਉਂ ਮਨਾ ਤੂੰ ਡੋਲੀ ਜਾਂਦਾ ਹੈ? ਰੱਬ ਨੇ ਆਪਣੇ ਬਿਰਦ ਦੀ ਪੈਜ ਰੱਖਣੀ ਹੈ। ਕਹਿੰਦੇ ਹਨ ਰੱਬ ਦਾ ਇੱਕ ਸੁਭਾਅ ਹੈ, ਦੀਨ ਕੋ ਪ੍ਰਤਪਾਲ ਕਰੇ ਨਿਤ ਸੰਤ ਉਬਾਰਨ ਗਨੀ ਮਨ ਗਾਰੈ। ਤੈਨੂੰ ਪਤਾ ਨਹੀਂ ਸਾਡੇ ਅੰਦਰ ਤੂੰ ਕੀ ਜਾਣਦਾ ਹੈ, ਕੀ ਜਾਣਦਾ ਨਹੀਂ। ਦੇਖੋ, ਅਸੀਂ ਮਾਂ-ਬਾਪ ਤੋਂ ਪਰਦਾ ਪਾ ਸਕਦੇ ਹਾਂ, ਅਸੀਂ ਭਰਾਵਾਂ ਤੋਂ ਪਰਦਾ ਪਾ ਸਕਦੇ ਹਾਂ, ਆਪਣੇ ਜੀਵਨ ਸਾਥੀ ਤੋਂ ਪਰਦਾ ਪਾ ਸਕਦੇ ਹਾਂ, ਤੇ ਕਹਿੰਦੇ ਹਾਂ ਕਿ ਰੱਬਾ ਤੇਰਾ ਸ਼ੁਕਰ ਕਿਉਂ ਨਾ ਕਰੀਏ, ਜੇ ਕਿਤੇ ਸਾਡੇ ਅੰਦਰ ਦੇ ਫੁਰਨੇ ਬਿਲਕੁਲ ਪ੍ਰਗਟ ਹੋ ਸਕਦੇ ਹੋਣ ਜਾਂ ਦਿਸਦੇ ਹੋਣ, ਤਾਂ ਸ਼ਾਇਦ ਇੱਕ ਜਨਮ ਦੇਣ ਵਾਲੀ ਮਾਂ ਵੀ ਆਪਣੇ ਪੁੱਤਰ ਉੱਪਰ ਭਰੋਸਾ ਨਾ ਕਰਦੀ। ਤੂੰ ਇੰਨਾ ਵਿਸ਼ਵਾਸ ਪੈਦਾ ਕਰ ਦਿੱਤਾ ਹੈ ਤੇ ਕੇਵਲ ਇਸ ਚਮੜੀ ਉੱਤੇ ਕੇਵਲ ਪਰਦਾ ਨਹੀਂ ਪਾਇਆ, ਬੰਦੇ ਦੇ ਅੰਦਰ ਦੇ ਫੁਰਨੇ ਵੀ ਤੂੰ ਲੁਕੋ ਕੇ ਰੱਖੇ ਹਨ। ਪਰ ਅੰਦਰ ਦੀ ਜਾਣਨ ਵਾਲਿਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਚੀਟੀ ਤੇ ਕੂੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਤੂੰ ਅੰਦਰ ਦੀ ਜਾਣਨ ਵਾਲਿਆ, ਜਿਹੜਾ ਦਿਨ ਰਾਤ ਕੇਵਲ ਪਾਪ ਕਰਦਾ ਹੈ, ਤੂੰ ਪਾਪ ਵੀ ਦੇਖਦਾ ਵੀ ਪਿਆ ਹੈ, ਪਰ ਤੇਰੇ ਬਿਰਦ ਦੀ ਪੈਜ ਇਹ ਹੈ ਕਿ ਪਾਪ ਦੇਖਣ ਦੇ ਬਾਵਜੂਦ ਵੀ ਤੂੰ ਉਹਨੂੰ ਰਿਜ਼ਕ ਦੇਈ ਜਾਂਦਾ ਹੈ। ਕਿੱਡਾ ਵੱਡਾ ਸਮਰੱਥ ਹੈ। ਦੀਨ ਦਿਆਲ ਦਇਆਨਿਤ ਦੋਖਣ, ਦੇਖਤ ਹੈ ਪਰ ਦੇਤ ਨਾ ਹਾਰੈ। ਕੀ ਇਹ ਬਿਰਦ ਕੀ ਪੈਜ ਨਹੀਂ, ਤੂੰ ਆਪਣਾ ਸੁਭਾਅ ਨਹੀਂ ਬਦਲਦਾ। ਮਨੁੱਖ ਜੋ ਮਰਜ਼ੀ ਕਰ ਜਾਏ। ਮੈਂ ਕਈ ਵਾਰੀ ਪ੍ਰਮਾਣ ਸੁਣਿਆ ਸੀ ਕਿ ਪ੍ਰਮਾਤਮਾ ਦਾ ਬਿਰਦ ਹੈ ਕਿ ਉਸਨੇ ਹਰ ਇੱਕ ਨੂੰ ਰਿਜ਼ਕ ਦੇਣਾ ਹੈ, ਤੇ ਅਸੀਂ ਕਹਾਂਗੇ ਕਿ ਉਸ ਦਾ ਦੂਜਾ ਬਿਰਦ ਜਾਂ ਗੁਣ ਕੀ ਹੈ? ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਪ੍ਰਮਾਤਮਾ ਦਾ ਇੱਕ ਬਿਰਦ ਹੋਰ ਹੈ। ਵੈਸੇ ਤਾਂ ਭਗਤ ਬੇਅੰਤ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਹਨ ਭਗਤਾਂ ਦੀਆਂ। ਗੁਰੂ ਗ੍ਰੰਥ ਸਾਹਿਬ ਵਿੱਚ ਬੇਅੰਤ ਉਦਾਹਰਨਾਂ ਹਨ ਰੱਬ ਜੀ ਦੀਆਂ। ਕਹਿੰਦੇ ਹਨ ਜਿਹੜਾ ਬੰਦਾ ਭਗਤੀ ਕਰਦਾ ਹੈ ਉਸ ਦੀ ਇੱਜ਼ਤ ਰੱਖਣੀ ਉਸ ਦਾ ਬਿਰਦ ਹੈ। ਤੇ ਅਸੀਂ ਸ਼ਬਦ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ। ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪਰਮਾਤਮਾ ਜੀ, ਤੂੰ ਜੁਗਾਂ ਜੁਗਾਂ ਤੋਂ ਭਗਤਾਂ ਦੀ ਪੈਜ ਰੱਖਦਾ ਹੈ, ਤੂੰ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਹੈ, ਤੂੰ ਪਾਪੀਆਂ ਦੀ ਵੀ ਪੈਜ ਰੱਖਦਾ ਹੈ, ਤੂੰ ਹਰ ਇੱਕ ਦਾ ਪਰਦਾ ਢੱਕਦਾ ਪਿਆ ਹੈ। ਸਤਿਗੁਰ ਢਾਕ ਦਿਆ ਮੋਹਿ ਪਰ ਪਾਪੀ ਪਰਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ। ਸਤਿਗੁਰ ਜੀ, ਤੁਹਾਡਾ ਸੁਭਾਅ ਹੈ ਮਾਲਕ ਜੀ, ਤੂੰ ਹਰ ਇੱਕ ਦੀ ਪੈਜ ਪਿਆ ਰੱਖਦਾ ਹੈ। ਤੇ ਮਾਲਕ ਪਿਆਰਿਓ ਸਾਰਿਆਂ ਦੀ ਹੀ ਪੈਜ ਰੱਖਦਾ ਹੈ। ਅਸੀਂ ਮਾਲਕ ਦੇ ਬਣ ਜਾਈਏ ਤਾਂ ਫਿਰ ਸਤਿਗੁਰੂ ਦੀਆਂ ਖੁਸ਼ੀਆਂ ਸਾਨੂੰ ਪ੍ਰਾਪਤ ਹੋਣਗੀਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਵਿੱਚ ਜੇ ਆ, ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰੂ ਦੀ ਨਜ਼ਰ ਲੈਣੀ ਹੈ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌਲ ਲਈਏ, ਪੀਵੋ ਪਹੁਲ ਖੰਡ ਧਾਰ, ਹੋਏ ਜਨਮ ਸੁਹੇਲਾ। ਫਿਰ ਸਾਡਾ ਇਹ ਜਨਮ ਹੈ ਲੋਕ ਤੇ ਪਰਲੋਕ ਵਾਲਾ ਇਹ ਸੁਹੇਲਾ ਹੋ ਜਾਣਾ ਹੈ। ਤੇ ਸਾਰੀਆਂ ਹੀ ਖੁਸ਼ੀਆਂ ਕਲਗੀਧਰ ਨੇ ਆਪਣੇ ਖਾਲਸੇ ਦੀ ਝੋਲੀ ਵਿੱਚ ਪਾਈਆਂ ਨੇ। ਭਾਵੇਂ ਉਹਨਾਂ ਦੀ ਜ਼ਿੰਦਗੀ ਵਿੱਚ ਦੇਖੋ ਤੇ ਬਾਹਰੀ ਦੇਖਣ ਤੇ ਬਹੁਤ ਸਾਨੂੰ ਦੁੱਖ ਦਿਸਦੇ ਨੇ, ਜਿਨ੍ਹਾਂ ਨੂੰ ਅਸੀਂ ਦੁਨਿਆਵੀ ਤੌਰ ਤੇ ਦੁੱਖ ਕਹਿੰਦੇ ਆ, ਪਰ ਜੇ ਕਲਗੀਧਰ ਦਾ ਅੰਦਰ ਵੇਖੋ ਤੇ ਉਹ ਕਹਿੰਦੇ ਮੇਰੇ ਵਰਗਾ ਸੁਖੀ ਕੋਈ ਨਹੀਂ, ਮੇਰੇ ਵਰਗਾ ਅਮੀਰ ਕੋਈ ਨਹੀਂ। ਤੇ ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਾਰਿਆਂ ਹੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਹੀ ਗੁਰਸਿੱਖੀ ਜੀਵਨ ਦੀ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਹਰ ਰੋਜ਼ ਆਪ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਰਲ ਮਿਲ ਕੇ ਆਪਾਂ ਹਾਜ਼ਰੀਆਂ ਭਰਦੇ ਹਾਂ। ਸਤਿਗੁਰੂ ਜੀ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਉਸ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਆਈਆਂ, ਬਾਚੈ ਧਰਮ ਕਰਮੀ ਆਪੋ ਆਪਣੀ, ਕਿਨੇ ਡਹਿ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸਕਤ।